ਜਿੰਦਾਬਾਦ ਜਲੇਸੀ ਪਾਰਕ ਮਾਰਗੁਪਤਾ ਜੀ ਜਿੰਦਾਬਾਦ ਜਲੇਸੀ ਪਾਰਕ ਮਾਰਗੁਪਤਾ ਜੀ ਜਿੰਦਾਬਾਦ ਜੈਕਾਰੇ ਪੀਰ ਬਖਸ਼ੀ ਜਿੰਦਾਬਾਦ ਵਾਲਿਆਂ ਮਜੋ ਬਾਈ ਪਰਦਾ ਹੋਵੇ ਮੋਗਾ ਦਾ ਅਗਲਾ ਆਪਾ ਸਾਰੇ ਪੂਰੇ ਸਮੇਂ ਦੇ ਵਿੱਚ ਯੂਆਈ ਕਾਇਦੇਵੀ ਤੇ ਹੋਰ ছাত্রী ਕਾਇਦੇਵੀ ਵੱਡੀ ਜ਼ਿੰਮੇਵਾਰੀ ਦੇਗੀ ਔਰ ਅੱਜ ਸਾਰੇ ਸਨਦਨ ਦੋਸਤਾਂ پارٹی ਲਈ ਬਹੁਤ بڑے ਜਿੰਮੇ ਕਿਉਂਕਿ ਅੱਜ ਜਿਹੜੇ ਯੁਵਾ ਸਾਥੀ ਤਰਦੀਪ ਮਰਮਾਨੀ ਦੀ ਵਿਆਹ ਵਿੱਚ ਸ਼ਾਮਲ ਅੱਜ ਸਿਰਸਣਾ ਉਦੋਂ ਠਾਕਰੇ ਦੇ ਪ੍ਰਮੁੱਖ ਨੇਤਾ ਔਰ ਮੁਖ ਸਪੋਕਸਪਰਸਨ ਸ੍ਰੀ ਪ੍ਰਦੀਪ ਬਰਮਾ ਆਪਣੇ ਸੈਂਕੜੇ ਯੁਵਾ ਸਾਥੀ ਛਾਤਰ ਇਕਾਈ ਦੇ ਨਾਲ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸਿਰਸਣਾ ਹਿੰਦੁਸਤਾਨ ਦੇ ਵਿੱਚ ਸ਼ਾਮਲ ਹੋਏ ਔਰ ਸਿਰਸਣਾ ਹਿੰਦੁਸਤਾਨ ਪਾਰਟੀ ਲਈ ਵੀ ਬਹੁਤ ਬੜਾ ਦਿਨ ਹੈ ਕਿਉਂਕਿ ਅੱਜ ਜਿਹੜੇ ਯੂਆ ਸਾਥੀ ਪ੍ਰਦੀਪ ਬਰਮਾ ਜੀ ਦੀ ਅਗਵਾਈ ਚ ਸ਼ਾਮਲ ਹੋਇਆ ਉਹਨਾਂ ਨਾਲ ਪਾਰਟੀ ਨੂੰ ਬਹੁਤ ਬੜੀ ਤਾਕਤ ਮਿਲੇਗੀ ਔਰ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਯੂਆ ਯੂਆ ਸਾਥੀ ਪ੍ਰਦੀਪ ਬਰਮਾ ਦੀ ਅਗਵਾਈ ਚ ਜੁਟਣਗੇ ਔਰ ਪਾਰਟੀ ਜਿਹੜੀ ਹੈ ਹੋਰ ਜ਼ਿਆਦਾ ਲੋਕਪ੍ਰੀਆ ਹੋਏਗੀ ਅੱਜ ਅਸੀਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਪ੍ਰਦੀਪ ਬਰਮਾ ਜੀ ਨੂੰ ਉਹਨਾਂ ਦੇ ਸਮੂਹ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਪਾਰਟੀ ਉਹਨਾਂ ਨੂੰ ਜਿਹੜੇ ਇਹਨਾਂ ਦੇ ਨਾਲ ਸਾਥੀ ਆਏ ਐ ਕੋਨੇ ਸਮੇਂ ਦੇ ਵਿੱਚ ਯੂਆਈ ਕਾਈ ਦੇਵੀ ਔਰ ਛਾਤਰੇ ਕਾਈ ਦੇ ਵਿੱਚ ਵੱਡੀ ਜ਼ਿੰਮੇਵਾਰੀ ਦੇਗੀ ਔਰ ਅੱਜ ਜੋ ਸ਼੍ਰੀ ਪ੍ਰਦੀਪ ਬਰਮਾ ਜੀ ਨੂੰ ਜਿਹੜਾ ਸਿਰਸਾ ਹਿੰਦੁਸਤਾਨ ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਉਹ ਪੁਰਾਣੇ ਸਾਥੀ ਐ ਪੁਰਾਣੇ ਨੇਤਾ ਰਹਿ ਚੁਕੇ ਐ ਤੇ ਪਾਰਟੀ ਉਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਰਾਸ਼ਟਰੀ ਪੱਧਰ ਦੇ ਉੱਤੇ ਰਾਸ਼ਟਰੀ ਪ੍ਰਵਕਤਾ ਬਣਾ ਕੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਰਹੀ ਐ ਅੱਜ ਅਸੀਂ ਜਿਹੜਾ ਅਥੋਰਟੀ ਲੈਟਰ ਹੈ ਨੈਸ਼ਨਲ ਸਪੋਕਸਪਰਸਨ ਦਾ ਉਹਨਾਂ ਨੂੰ ਦਿੱਤਾ ਹੈ ਵੱਡੇ ਪੱਧਰ ਦੇ ਉੱਤੇ ਜ਼ਿੰਮੇਵਾਰੀ ਦੇ ਕੇ ਪਾਰਟੀ ਨੇ ਉਹਨਾਂ ਦੇ ਵਿੱਚ ਆਪਣਾ ਦੁਬਾਰਾ ਤੋਂ ਵਿਸ਼ਵਾਸ ਪ੍ਰਗਟ ਕੀਤਾ ਮਰ ਪ੍ਰਦੀਪ ਵਰਮਾ ਜੀ ਪਹਿਲਾਂ ਵੀ ਤੁਹਾਡੇ ਨਾਲ ਜੀ ਪ੍ਰਦੀਪ ਵਰਮਾ ਜੀ ਪਹਿਲਾਂ ਨਹੀਂ ਸ਼ੁਰੂ ਤੋਂ ਹੀ ਨਾਲ ਸੀਗੇ ਕੁਝ ਨੇਕੋ ਕਾਰਨ ਹੋ ਸਕਦੇ ਆ ਨਿਕਲਣ ਦੇ ਕਾਰਨ ਨਹੀਂ ਹੁੰਦੇ ਆਣ ਦੇ ਕਾਰਨ ਹੁੰਦੇ ਆ ਪਾਰਟੀ ਜਿਹੜੀ ਹੈ ਪਾਰਟੀ ਦੀਆਂ ਨੀਤੀਆਂ ਪਾਰਟੀ ਦੇ ਜਿਹੜੇ ਕੰਮ ਹੈ ਉਹਨਾਂ ਨੂੰ ਦੁਬਾਰਾ ਠੀਕ ਲੱਗੇ ਬਾਕੀ ਉਹ ਆਪਣੇ ਮੂੰਹ ਤੋਂ ਪਾਰਟੀ ਬਾਰੇ ਦੱਸਣਗੇ ਤੇ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਉਹ ਜ਼ਿੰਮੇਵਾਰੀ ਤੋਂ ਪਾਰਟੀ ਉਮੀਦ ਕਰਦੀ ਹੈ ਕਿ ਰਾਸ਼ਟਰੀ ਪੱਧਰ ਦੇ ਉੱਤੇ ਪਾਰਟੀ ਬਹੁਤ ਮਜ਼ਬੂਤ ਹੋਵੇ। ਉਹ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਆਣੇ ਟਾਈਮ 27 ਦੀ ਚੋਣਾਂ ਲੱਗਦਾ ਕਿ ਉਮੀਦਵਾਰ ਅਲਾਨੇ ਜਾਓਗੇ ਉਹਨਾਂ ਦੇ ਤਰੀਕ ਦੇਖੋ शिवसेना ਹਿੰਦੁਸਤਾਨ ਇੱਕ ਰਾਜਨੀਤਿਕ ਦਲ ਹੈ। ਹਿੰਦੁਸਤਾਨ ਸ਼ਕਤੀ ਸਹਿਨਾ ਲਗਭਗ ਆਣ ਵਾਲੀਆਂ ਸਾਰੀਆਂ ਚੋਣਾਂ ਪਹਿਲਾਂ ਤੋਂ ਲੜਦੀ ਆਈ ਹੈ। ਹੁਣ ਤੁਸੀਂ ਕੱਲ ਵੀ ਦੇਖਿਆ ਹੋਗਾ ਇੱਕ ਪੋਸਟ ਆ ਗਈ ਹੈ Shiv Sena Hindustan Bihar Ikali ਜਿਹੜੀ ਹੈ ਉਹ ਚੋਣਾਂ ਦੇ ਵਿੱਚ ਸક્રિય ਹੋ ਗਈ ਹੈ ਸਾਡੀਆਂ ਦੋ ਟੀਮਾਂ ਪਰਿਵਾਰੀ ਔਰ ਸਹਿ ਪਰਿਵਾਰੀ ਦੇ ਅਗਵਾਈ ਦੇ ਵਿੱਚ ਬਿਹਾਰ ਦੇ ਵਿੱਚ ਚੱਲੇ ਗਈਆਂ ਔਰ ਆਉਣ ਵਾਲੇ ਸਮੇਂ ਦੇ ਥੋੜੇ ਸਮੇਂ ਦੇ ਵਿੱਚ ਕੁਝ ਸੀਟਾਂ ਦੇ ਉੱਤੇ ਬਿਹਾਰ ਵਿਧਾਨ ਸਭਾ ਦੀਆਂ ਸੀਟਾਂ ਦੇ ਉੱਤੇ Shiv Sena Hindustan ਦੇ ਉਮੀਦਵਾਰ ਨਜ਼ਰ ਆਣਗੇ ਤੁਸੀਂ ਜੀ ਇਹ ਨਹੀਂ ਲੱਗਦਾ ਚਾਰ ਉੱਤੇ ਜਾ ਰਹੇ ਹੋ ਇਹਨਾਂ ਦਾ ਤੁਸੀਂ ਉਤਾ ਕਰ ਰਹੇ ਹੋ ਕੁਝ ਕਹਿੰਦੇ ਕੁਝ ਸੀਟਾਂ ਦੇ ਲੜਨਾ ਹੈ ਤੇ ਬਾਕੀ ਸੀਟਾਂ ਤੇ ਕਿ ਨੈਸ਼ਨਲ ਪਾਰਟੀ ਨਾਲ ਗੱਲ ਚਲ ਕਰ ਰਹੇ ਨਹੀਂ ਅਜੇ ਜਿਹੜੀ ਟੀਮ ਗਈ ਹੈ ਉਹ ਉੱਤੇ ਕੰਮ ਕਰ ਰਹੀ ਹੈ ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਉੱਤੇ ਵਿਚਾਰ ਕੀਤਾ ਜਾ ਸਕਦਾ ਫਿਲਹਾਲ ਪਾਰਟੀ ਐਸੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਆਪਣੇ ਦਮ ਦੇ ਉੱਤੇ ਕੁਝ ਸੀਟਾਂ ਦੇ ਆਪਣੇ ਉਮੀਦਵਾਰ ਬਹੁਤ ਵੱਡਾ ਮੁੱਦਾ ਹੋ ਗੋ ਮੁਹੰਮਦ ਦਾ ਕਿਉਂਕਿ ਉਸ ਨੂੰ ਕਿਵੇਂ ਦੇਖਦੇ ਅਸੀਂ ਆਈ ਲਵ ਬਜਰੰਗ ਵਾਲੀ ਆਈ ਲਵ ਰਾਮ ਜੀ ਅਸੀਂ ਆਪਣੇ ਇਸ ਨੂੰ ਪਿਆਰ ਕਰਦੇ ਹਾਂ ਕੋਈ ਆਪਣੇ ਇਸਟਰ ਨੂੰ ਪਿਆਰ ਕਰਦਾ ਹੋਏ ਸਾਨੂੰ ਉਸ ਤੋਂ ਕੋਈ ਮਤਲਬ ਗੱਲ ਉਹ ਪਿਆਰ ਦੀ ਨਹੀਂ ਹੈ ਗੱਲ ਆਈ ਲਵ ਮੁਹੰਮਦਾ ਜਿਹੜਾ ਉਥੇ ਡੰਡਾ ਦਬੂਟਾ ਜਿਹੜਾ ਇਹ ਬੰਦੇ ਨੇ ਜਾਂ ਚੀ ਜਾ ਕੇ ਉੱਥੇ ਬੜਾ ਫਿਰ ਉਹਦੇ ਨਤੀਜੇ ਵੀ ਤੁਸੀਂ ਦੇਖ ਲਏ ਕੱਲ ਵੀਡੀਓ ਆ ਗਈ ਆਈ ਕੱਲ ਵੀਡੀਓ ਆ ਗਈ ਅਸੀਂ ਦੇਖ ਰਹੇ ਕਿ ਆਇਸ਼ ਖਾਨ ਨੂੰ ਵੀ ਫਿਰ ਜੈ ਸ਼੍ਰੀ ਰਾਮ ਕਹਿਣਾ ਪਿਆ ਉਹਦਾ ਸ਼ੁਰੂਆਤ ਜੈ ਸ਼੍ਰੀ ਰਾਮ ਤੋਂ ਹੋਈ ਔਰ ਉਹ ਅੰਤ ਵੀ ਜੈ ਸ਼੍ਰੀ ਰਾਮ ਤੋਂ ਹੋਇਆ ਇਸ ਤੋਂ ਬੜਾ ਵਧੀਆ ਸਨਾਤਨ ਧਰਮ ਵੱਲੋਂ ਦੂਸਰਾ ਕੋਈ ਮੈਸੇਜ ਨਹੀਂ ਜਾ ਸਕਦਾ ਕਿ ਜਿਹੜੇ ਆਈ ਲਵ ਮੁਹੰਮਦ ਕਹਿ ਰਹੇ ਸੀਗੇ ਉਹ ਜੈ ਸ਼੍ਰੀ ਰਾਮ ਕਹਿ ਕੇ ਇਸ ਵਿਵਾਦ ਨੂੰ ਖਤਮ ਕਰ ਰਹੇ ਹੈ ਤੇ ਦੀਵਾਲੀ ਦਾ ਬਹੁਤ ਬੜਾ ਤੋਹਫਾ ਹੋ ਸਕਦਾ ਜੁੱਤਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਕਿ ਵਿਅਕਤੀ ਜਿਸ ਦੀ ਮੈਂ ਗੱਲ ਕਰ ਰਿਹਾ ਤੋਂ ਸੀਜੀਆਈ ਗਵਾਈ ਸਾਹਿਬ ਦੀ ਠੀਕ ਹੈ ਰਾਜ ਕਿਸ਼ੋਰ ਐਡਵੋਕੇਟ ਰਾਜ ਕਿਸ਼ੋਰ ਡਾਕਟਰ ਰਾਜ ਕਿਸ਼ੋਰ ਨੇ ਇਹ ਕਹ ਕੇ ਜੁੱਟਾ ਮਾਰਿਆ ਕਿ ਮੈਨੂੰ ਭਗਵਾਨ ਦੀ ਪ੍ਰੇਰਣਾ ਤੀ ਜੋ ਭਗਵਾਨ ਨੇ ਮੈਨੂੰ ਕਰਵਾਇਆ ਉਹ ਹੋ ਗਿਆ ਤਤਰਮ ਬੜਾ ਭਗਵਾਨ ਬੜੇ ਜਾਂ ਅੰਨਿਆਇ ਪਾਲਿਕਾ ਦੇਖੋ ਜਣਾ ਵਕੀਲ ਸਾਹਿਬ ਨੇ ਕਾਰਵਾਈ ਕੀਤੀ ਹੈ ਉਹ ਤਰੀਕਾ ਤਾਂ ਠੀਕ ਨਹੀਂ ਹੋ ਸਕਦਾ ਪਰ ਉਹਨਾਂ ਦੇ ਆ ਭਾਵਨਾਵਾਂ ਠੀਕ ਸੀਗੀਆਂ ਉਹ ਜਿਸ ਭਾਵਨਾ ਤੋਂ ਪ੍ਰੇਰਿਤ ਹੋ ਕੇ ਮੈਸੇਜ ਦੇ ਰਹੇ ਸੀ ਕਿਸੇ ਵੀ ਉੱਚ ਪੱਧਰ ਤੇ ਬੈਠੇ ਵਿਅਕਤੀ ਨੂੰ ਕਿਸੇ ਵੀ ਧਰਮ ਦੇ ਵਿਪਰੀਤ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਔਰ ਜਿਸ ਤਰ੍ਹਾਂ ਦੀ ਟਿੱਪਣੀ ਸੀ ਜੀਆਈ ਵੱਲੋਂ ਕੀਤੀ ਗਈ ਦੱਸੀ ਜਾਂਦੀ ਹੈ ਉਹ ਕਿਸੇ ਤਰ੍ਹਾਂ ਵੀ ਸਵਕਾਰਯੋਗ ਨਹੀਂ ਸੀਗੀ ਇਸੇ ਕਰਕੇ ਉਹਨਾਂ ਦੇ ਜਿਹੜੀਆਂ ਵਕੀਲ ਸਾਹਿਬ ਦੀਆਂ ਭਾਵਨਾਵਾਂ ਉਤੇਜਕ ਹੋਈਆਂ ਔਰ ਉਤੇਜਕ ਭਾਵਨਾਵਾਂ ਦੇ ਤਹਿਤ ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਧਰਮ ਤੋਂ ਪ੍ਰੇਰਿਤ ਕਹੀ ਜਾ ਸਕਦੀ ਹੈ ਮੈਂ ਸ਼ਿਵਸਨ ਹਿੰਦੁਸਤਾਨ ਦੇ ਪ੍ਰਮੁੱਖ ਹੋਣ ਦੇ ਨਾਤੇ ਉਹਨਾਂ ਦੀ ਕਾਰਵਾਈ ਨੂੰ ਚਾਹੇ ਠੀਕ ਨਹੀਂ ਕਹਿੰਦਾ ਪਰ ਉਸ ਵਕੀਲ ਸਾਹਿਬ ਦੀ ਜਿਹੜੀ ਭਾਵਨਾ ਸੀ ਉਹ ਬਿਲਕੁਲ ਠੀਕ ਸੀ ਕੋਈ ਮੁਖਨ ਆਦੇਸ਼ ਨੂੰ ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਵੀ ਧਰਮ ਦੇ ਵਿਪਰੀਤ ਟਿੱਪਣੀ ਕਰਕੇ ਕਰੋੜੋਂ ਕਰੋੜੋਂ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰ ਸਕੇ ਪਤਾ ਹੀ ਨਹੀਂ ਪੁੱਛਣਾ ਚਾਹ ਰਿਹਾ ਸੀ ਭਗਵਾਨ ਨਾਰਾਇਣ ਦੇ ਉੱਤੇ ਉਖਨੇ ਕਿ ਅਗਰ ਇਦਰੀ ਮੂਰਤੀ ਹੈ ਖੰਡਿਤ ਹੋ ਗਈ ਇਸ ਨੂੰ ਲਗਾਣ ਦਾ ਜਿਹੜਾ ਹੈਗਾ ਭਗਵਾਨ ਨਾਰਾਇਣ ਆਪ ਉਹ ਗਲਤ ਹੈ ਟਿੱਪਣੀ ਅਸੀਂ ਉਹਦੀ ਘੋਰ ਨਿੰਦਾ ਕਰਦੇ ਆਂ ਇਹ ਟਿੱਪਣੀ ਗਲਤ ਸੀਗੇ ਧਰਮ ਦੇ ਨਜ਼ਰੀਏ ਧਰਮ ਦੇ ਨਜ਼ਰੀਏ ਨਾਲ ਦੇਖਦੇ ਹੋ ਕਿ ਭਗਤ ਦੇ ਨਜ਼ਰੀਏ ਨਾਲ ਨਹੀਂ ਧਰਮ ਦੇ ਨਜ਼ਰੀਏ ਨਾਲ ਵੀ ਔਰ ਇੱਕ ਸੰਵਿਧਾਨ ਦੇ ਮੁਖੀ ਵੱਲੋਂ ਸੰਵਿਧਾਨ ਵੱਲੋਂ ਨਿਯੁਕਤ ਕੀਤੇ ਗਏ ਚੀਫ ਜਸਟਿਸ ਵੱਲੋਂ ਐਸੀ ਟਿੱਪਣੀ ਕਰਨਾ ਉਹ ਬਿਲਕੁਲ ਗਲਤ ਹੈ ਲੱਗਦਾ ਹੈ ਕਿ ਉਹਦੇ ਉੱਤੇ ਆਪਣਾ ਧਰਮ ਭਾਰੀ ਹੋ ਗਿਆ ਇਹ ਇਹ ਜਿਹੜਾ ਪ੍ਰਣਾਨ ਤਾਂ ਹੀ ਸੁਖਦ ਨਹੀਂ ਨਿਕਲਿਆ ਤਾਂ ਹੀ ਭਾਵਨਾਵਾਂ ਦਾ ਵਿਸਪੋਰਟ ਦੇਖਣ ਨੂੰ ਮਿਲੇ। ਸਹੀ ਰਾਜਕੀਸ਼ੋਰ ਐਡਵੋਕੇਟ ਰਾਜਕੀਸ਼ੋਰ ਡਾਕਟਰ ਰਾਜਕੀਸ਼ੋਰ ਕਹਿੰਦੇ ਕਿ ਸਨਾਤਨਤਾ ਰੰਗਦਾ ਹੈਗਾ ਹੈਗਾ ਲੇਕਿਨ ਮੈਨੂੰ ਭਗਵਾਨ ਨਾਰਾਇਣ ਦੀ ਪ੍ਰੇਰਣਾ ਆਤੀ ਭਗਤ ਦੇ ਤੌਰ ਤੇ ਇਸ ਕਰਕੇ ਮੈਨਨੇ ਕੀਤਾ। ਆ ਉਹਨਾਂ ਨੂੰ ਪ੍ਰੇਰਣਾ ਮਿਲੀ ਹੋएगी। ਅਸੀਂ ਉਹਨਾਂ ਦੀ ਪ੍ਰੇਰਣਾ ਨੂੰ ਚੁਣੌਤੀ ਕਿਉਂ ਦੇ ਸਕਦੇ ਆ? ਉਹਨਾਂ ਨੂੰ ਪ੍ਰੇਰਣਾ ਮਿਲੀ ਤਾਂ ਉਹਨਾਂ ਨੇ ਜਿਹੜੀ ਹੈ ਇਸ ਤਰ੍ਹਾਂ ਦਾ ਜਿਹੜਾ ਕਾਰਨਾਮਾ ਕੀਤਾ ਇਹ ਭਗਵਾਨ ਦੀ ਪ੍ਰੇਰਣਾ ਹੋएगी ਪਰ ਇਹ ਦੋ ਦੋਨੋ ਚੀਜ਼ਾਂ ਜਿਹੜੇ ਚੀਫ ਜਸਟਿਸ ਵੱਲੋਂ ਟਿੱਪਣੀ ਹੋਈ ਔਰ ਜਿਹੜੇ ਵਕੀਲ ਸਾਹਿਬ ਵੱਲੋਂ ਕਾਰਵਾਈ ਇਹ ਦੋਨੇ ਅਸੁਖਦਾ ਹੈ ਜੱਜ ਸਾਹਿਬ ਦੀ ਵੀ ਟਿੱਪਣੀ ਗਲਤ ਸੀ ਔਰ ਜਿਹੜਾ ਵਕੀਲ ਸਾਹਿਬ ਨੇ ਕਾਰਵਾਈ ਕੀਤੀ ਉਹ ਕਾਰਵਾਈ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਪਰ ਉਹ ਵੀ ਧਰਮ ਦੀ ਭਾਵਨਾਵਾਂ ਤੋਂ ਪ੍ਰੇਰਿਤ ਹੋ ਕੇ ਕਰ ਰਹੇ ਸੀਗੇ ਉਹਨਾਂ ਨੂੰ ਮਜਬੂਰਨ ਕਰਨਾ ਪਿਆ ਕਿਉਂਕਿ ਟਿੱਪਣੀਆਂ ਜਿਹੜੀਆਂ ਉਹਨਾਂ ਦੇ ਭਾਵਨਾਵਾਂ ਤੋਂ ਬਾਤ ਕਰ ਰਿਹਾ ਸੀ ਕਿ ਇਸ ਨਾਲ ਇੰਦੂਖਾਨੇ ਵੱਟਾ ਹੁਦਾ ਦਿੱਤਾ ਤੁਹਾਨੂੰ ਆ ਸਭ ਤੋਂ ਪਹਿਲਾਂ ਤਾਂ ਮੈਂ ਰਾਬੜਾ ਧੰਨਵਾਦ ਕਰਾਂਗਾ ਤੇ ਨੰਬਰ 2 ਤੇ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਧੰਨਵਾਦ ਕਰਾਂਗਾ ਜੋ ਐਡਾ ਵੱਡਾ ਮੇਕ ਕੋਈ ਜ਼ਿੰਮੇਵਾਰੀ ਸਬ ਦਿੱਤੀ ਹੈ ਤਾਂ ਇਹ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਮਾਵਾਗਾ ਪਹਿਲਾਂ ਵੀ ਅਸੀਂ ਇਮਾਨਦਾਰੀ ਨਾਲ ਕੰਮ ਕੀਤਾ ਤਾਂ ਉਸ ਤੋਂ ਬਾਅਦ ਬੀਜੇਪੀ ਸਰਕਾਰ ਨੇ ਕਈ ਸਮਝੌਬਾ ਦਿਖਾਏ ਤਾਂ ਉਹਦੇ ਕਰਕੇ ਪਾਰਟੀ ਛੱਡ ਕੇ ਅਸੀਂ ਬੀਜੇਪੀ 'ਚ ਗਏ ਪਰ ਬੀਜੇਪੀ ਦੇ ਵਿੱਚ ਜਾਣ ਤੋਂ ਬਾਅਦ ਪਤਾ ਲੱਗਿਆ ਕਿ ਉਹ ਕਿਸੇ ਹਿੰਦੂ ਕਬ ਦੇ ਕੋਈ ਲੜਾਈ ਨਹੀਂ ਲੜ ਰਿਹਾ ਉਹ ਸਿਰਫ ਆ ਬਿਜ਼ਨਸਮੈਨਾਂ ਨੂੰ ਬਣਾਉਣ ਦੀ ਲੜਾਈ ਲੜ ਰਹੇ ਨੇ ਮਤਲਬ ਤਖੜੇ ਪੂੰਜੀਪਤੀਆਂ ਦੀ ਤੇ ਜੋ ਆਪਣੇ ਹਿੰਦੂ ਸੇਵਕ ਨੇ 50000 ਜਿਹੜੇ ਅਤਵਾਦ ਪੀੜਤ ਨੇ ਜਾਂ ਜੰਮੂ ਕਸ਼ਮੀਰ ਦੇ ਵਿੱਚ ਜੋ ਹਿੰਦੂਆਂ ਨਾਲ ਅਤਿਆਚਾਰ ਹੋਇਆ ਜੂਪੀ ਦੇ ਵਿੱਚ ਹੋਇਆ ਇਸ ਟੌਪਿਕ ਤੇ ਤਾਂ ਗੱਲ ਕਰਨੀ ਹੀ ਕਿਉਂਦੇ ਉਹ ਕਹਿੰਦੇ ਕਹਿੰਦੇ ਇਹ ਟੌਪਿਕ ਸਾਡੇ ਕੋਲ ਛੇੜੋ ਨਾ ਕਹਿੰਦੇ ਅਸੀਂ ਸਿਰਫ ਸਰਕਾਰ ਤੇ ਆਉਣੀ ਹੈ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ ਠੀਕ ਹੈ ਜਦੋਂ ਇਹ ਸਿਸਟਮ ਸਾਨੂੰ ਪਤਾ ਲੱਗਿਆ ਤੇ ਅਸੀਂ ਬੈਕਅਪ ਕਰ ਲਿਆ ਤੇ ਉਸ ਤੋਂ ਬਾਅਦ ਸਾਨੂੰ ਅਪਰੋਚ ਕੀਤਾ ਸਾਡੇ ਜਿਹੜੇ ਦੂਸਰੇ ਸਾਥੀ ਗਏ ਹੋਏ ਨੇ ਤੇ ਅਸੀਂ ਫਿਰ ਬਾਠਾ ਕਰ ਆਪਣੇ ਜੋਰਾ ਸ਼ਰਮਾ ਜੀ ਕੋਲ ਚਲੇ ਗਏ ਠੀਕ ਹੈ ਹੋਏ ਜਦੋਂ ਦੇਖਿਆ ਕਿ ਰਾਜਨੀਤੀ ਵਿੱਚ ਇੰਨਾ ਉਥਲ ਪੁਥਲ ਹੋ ਰਿਹਾ ਕੋਈ ਹਿੰਦੂ ਤਬਦੀ ਸਹੀ ਗੱਲ ਨਹੀਂ ਕਰ ਰਿਹਾ ਰਾਜਨੀਤੀ ਨਹੀਂ ਕਰ ਰਿਹਾ ਜੀ ਸ੍ਰੀ ਪਵਨ ਕੁਮਾਰ ਗੁਪਤਾ ਜੀ ਸ਼ੁਰੂ ਤੋਂ ਇੱਕ ਮੁੱਦੇ ਨੂੰ ਲੈ ਕੇ ਚੱਲੇ ਸੀ 35000 ਹਿੰਦੂਆਂ ਦੀ ਜੋ ਡਾਕਟਰ ਅਮਰਿੰਦਰ ਸਿੰਘ ਨੂੰ ਮਨਪੱਤਰ 2006 ਦੇ ਵਿੱਚ ਜੋ ਉਹਨਾਂ ਨੇ ਮਨਜ਼ੂਰ ਕੀਤਾ ਸੀ ਤੇ 781 ਕਰੋੜ ਦਾ ਪੈਕੇਜ ਜਾਰੀ ਕੀਤਾ ਸੀ ਪਰ ਉਹਨਾਂ ਦੀ ਸਰਕਾਰ ਚਲੇ ਜਾਣ ਤੋਂ ਬਾਅਦ ਹੁਣ ਤੱਕ ਉਹ ਪੈਕੇਜ ਜਾਰੀ ਨਹੀਂ ਹੋਇਆ ਉਹ ਜੋ ਪੈਕੇਜ ਦਾ ਫਾਈਲ ਹੈ ਉਹ ਨਰਿੰਦਰ ਮੋਦੀ ਜੀ ਦੀ ਟੇਬਲ ਤੇ ਪਈ ਹੈ ਉਹ ਜੇ ਇੰਨੇ ਹਿੰਦੂ ਹਤੈਸ਼ੀ ਹੁੰਦੇ ਤਾਂ ਉਹ ਪੈਕੇਜ ਰਿਲੀਜ਼ ਕਰਦੇ ਪਰ ਦੂਜੇ ਵਰਗਾਂ ਨੂੰ ਤਾਂ ਦੇ ਹੀ ਜਾ ਰਹੇ ਨੇ ਉਹ ਪੈਕੇਜ ਇੱਕ ਪੈਕੇਜ ਦੇ ਹੀ ਜਾ ਰਹੇ ਨੇ ਪਰ ਜਿਹੜੇ ਹਿੰਦੂਤਾ ਵਾਲੇ ਨੇ ਉਹਨਾਂ ਨੂੰ ਬਿਲਕੁਲ ਪੁੱਛ ਨਹੀਂ ਕਰ ਰਹੇ ਪੁਰਾਣੇ ਰਿਵਾਸ ਨਹੀਂ ਕਰਵਾ ਰਹੇ ਜੋ ਜੰਮੂ ਕਸ਼ਮੀਰ ਤੋਂ ਉਜੜ ਕੇ ਆਇਆ ਸੀ 91 ਦੇ ਵਿੱਚ 90 ਦੇ ਵਿੱਚ ਜੋ ਆਤਮਵਤ ਪੇੜਤਨੇ ਉਹਨਾਂ ਨੂੰ ਅਸਲੀ ਮੀਡਲ ਵਰਗ ਜਰਨਲ ਵਰਗ ਦਿਖ ਨਹੀਂ ਰਿਹਾ ਉਹਨਾਂ ਨੂੰ ਸਿਰਫ ਪੂੰਜੀਪਤੀ ਦਿਖ ਰਹੇ ਨੇ ਉਹ ਕਿਸੇ ਹਿੰਦੂਤਵ ਨਾਲ ਰਿਲੇਟ ਨਹੀਂ ਹੈਗਾ ਸੇਵ ਸਹਿਲਾ ਹਿੰਦੁਸਤਾਨ ਜੋ ਅਸਲੀ ਹੈ ਉਹ ਹਿੰਦੂਤਵ ਦੀ ਪਾਰਟੀ ਹੈ ਉਹ ਹਿੰਦੂਆਂ ਲਈ ਕੰਮ ਕਰਦੀ ਤੇ ਕੰਮ ਕਰਦੀ ਰਹੂਗੀ ਭਰ ਭਾਈ ਜੀ ਭਾਜਪਾ ਹਿੰਦੂ ਵਿਰੋਧੀ ਦੀ ਗੱਲ ਕੀਤੀ ਜੇ ਆਲੇ ਟਾਈਮਸ ਕਾਇਤੇ ਦੇ ਵਿੱਚ ਗੁਪਤਾ ਇਹਦਾ ਸਮਝੌਤਾ ਭਾਜਪਾ ਨਾਲ ਹੋ ਜਾ ਤਾਂ ਤੁਸੀਂ ਕਿਹਨੂੰ ਚੀਫ ਸੇਵਾ ਹਿੰਦੂਦਾਨ ਪਰੋਗੇ ਤਾਂ ਵੀ ਨਹੀਂ ਜੀ ਮੈਂ ਕੱਟ ਹਿੰਦੂਵਾਦ ਤੇ ਚੱਲਦਾ ਜੀ ਕਿਉਂਕਿ ਉਹ ਹਿੰਦੂਵਾਦੀ ਦੇ ਖਿਲਾਫ ਨੇ ਜੀ ਉਹ ਮੈਂ ਆਦੇ ਲਾਂਗੇ ਜੀ ਜੇ ਆਨਲਾਈਨ ਟਾਈਮ ਸਟਾਈਟਟੀ ਕਿਟ ਅਨਾਉਂਸ ਕਰਦੇ ਇੱਕ ਸਾਈਟ ਲੜੋਗੇ ਲੜਾਂਗੇ ਜੀ ਲੜਾਂਗੇ ਕਿਉਂਕਿ ਹਿੰਦੂ ਫਨਾਤਾ ਦੇ ਬਾਰੇ ਕਿੰਨੇ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਉਪਲਬਧੇ ਰਹੇ ਨੇ ਜੀ ਜਿਵੇਂ ਆਪਣਾ ਗੁਰੂ ਨਾਨਕ ਨਗਰ ਦੇ ਵਿੱਚ ਇੱਕ ਮੰਦਿਰ ਦੇ ਉੱਤੇ ਆਪਣੇ ਹਿੰਦੂ ਬੰਦੇ ਨੇ ਮਤਲਬ ਟੋਲਪਾ ਨਹੀਂ ਕੀਤੇ ਸੀ ਜੀ 2018 ਦੇ ਵਿੱਚ ਅਸੀਂ ਜਾ ਕੇ ਉਹ ਮੰਦਿਰ ਦੇ ਉੱਤੇ ਮਤਲਬ ਜਿਹੜਾ ਲੜਾਈ ਕਰ ਰਹੀ ਸੀ ਤੋੜਪੰਨ ਕਰ ਰਹੀ ਸੀ ਉਹ ਤੇ ਕਾਰਵਾਈ ਕੀਤੀ ਜਾ ਕੇ ਦੀ ਅਸੀਂ ਨੇ ਤੇ ਇਨਸਟੈਂਟ ਮਤਲਬ ਬੰਦੇ ਤੋਂ ਮਾਫੀ ਮੰਗਾਈ ਕਿ ਕਿਸੇ ਵੀ ਮੰਦਿਰ ਨੂੰ ਤੋੜਪੰਨ ਨਹੀਂ ਹੋਣਾ ਚਾਹੀਦਾ ਤੁਸੀਂ ਪੁੱਛ ਸਕਦੇ ਹੋ ਸ਼੍ਰੀ ਰਾਮ ਮੰਦਿਰ ਹੈ ਜੀ ਗੁਰਨਾਨਕ ਨਗਰ ਦੇ ਵਿੱਚ 16 ਨੰਬਰ ਗਲੀ ਦੇ ਵਿੱਚ ਤੇ ਜਿੱਥੇ ਵੀ ਕੋਈ ਤਰ ਤਿਆਚਾਰ ਹੋਇਆ ਉਹ ਤੇ ਅਸੀਂ ਪਹੁੰਚਿਆ ਸਾਡਾ ਰਿਕਾਰਡ ਸਾਡਾ ਸਾਰੇ ਪ੍ਰੋਫਾਈਲ 'ਤੇ ਪਿਆ ਜੀ ਸਾਰੂ 29 ਅਪ੍ਰੈਲ ਨੂੰ ਤੁਹਾਨੂੰ ਨਜ਼ਰ ਨਹੀਂ ਆਇਆ ਨਹੀਂ ਜੀ ਮੈਂ ਉਸ ਟਾਈਮ ਛੱਡ ਦਿੱਤੀ ਸੀ ਨਹੀਂ ਸਿਸਟਮ ਦੇ ਵਿੱਚ ਮੈਂ ਤੁਸੀ ਅਜੇ ਹਿੰਦੂ ਦੀ ਗੱਲ ਕੀਤੀ ਹਾਂਜੀ ਹਾਂਜੀ 29 ਅਪ੍ਰੈਲ ਦਾ ਕਾਂਡ ਤੁਹਾਨੂੰ ਨਜ਼ਰ ਨਹੀਂ ਨਹੀਂ ਜੀ ਸਾਡਾ ਕੋਈ ਮੇਰੇ ਸਾਡੇ ਕੋਲ ਨਹੀਂ ਕੋਈ ਹੈ ਨਹੀਂ ਸੀ 29 ਅਪ੍ਰੈਲ ਲੱਗਦਾ ਜੋ ਹਰੀ ਸਿੰਘਲਾ ਜੀ ਦਾ ਸੀ ਹਰੀ ਸਿੰਘਲਾ ਜੀ ਨਾਲ ਨਹੀਂ ਮੈਂ ਹਿੰਦੂ ਤਤਵ ਦੀ ਗੱਲ ਹਾਂਜੀ ਹਾਂਜੀ 29 ਅਪ੍ਰੈਲ ਨੂੰ ਜਿਹੜਾ ਕਾਂਡ ਹੋਇਆ ਸੀ ਉਸ ਦੇ ਵਿੱਚ ਤੁਸੀਂ ਹਿੰਦੂ ਤਤਵ ਦੇ ਨਾਤੇ ਹੈ ਜਾਂ ਸਨਾਤਨ ਦੇ ਨਾਤੇ ਤੁਸੀਂ ਉੱਥੇ ਨਜ਼ਰ ਨਹੀਂ ਆ ਕਿਹੜੀ ਜਗ੍ਹਾ ਤੇ ਜੀ ਮੰਦਰ ਕਾਲੀ ਮਾਤਾ ਉਹ ਉਸ ਟਾਈਮ ਦੇ ਵਿੱਚ ਨਹੀਂ ਨਹੀਂ ਜੀ ਉਹ ਉਹ ਮੈਟਰ ਸੀ ਕਿ ਉਹਨਾਂ ਨੇ ਖਾਲਸਾ ਦਾ ਪੁਤਲਾ ਫੂਕਣਾ ਸੀ ਜਿਹਦਾ ਸਾਡਾ ਕੋਈ ਮੈਟਰ ਨਹੀਂ ਹੈਗਾ ਉਸ ਟਾਈਮ ਦੀ ਨਾ ਕੋਈ ਐਸਾ ਮੁੱਦਾ ਸੀ ਕਿ ਸਾਨੂੰ ਹਾਈ ਕਮਾਂਡੋਂ ਦਾ ਆਰਡਰ ਸੀ ਕਿ ਤੁਸੀਂ ਇਸ ਵਿੱਚ ਨਹੀਂ ਜਾਣਾ ਉੱਪਰੋਂ ਉਹਦੇ ਫਾਕਰੀ ਵੱਲੋਂ ਆਹ ਪਾਰਟੀ ਚ ਸ਼ਾਮਲ ਸੀ ਤੇ ਸਾਨੂੰ ਮਤਲਬ ਜੋ ਉਹ ਕੀਤਾ ਗਿਆ ਸੀ ਕਿ ਤੁਸੀਂ ਨਾਲ ਨਹੀਂ ਖੜਨਾ ਹੈਗਾ ਉਹ ਤੁਸੀਂ ਪੁੱਛ ਸਕਦੇ ਹੋ ਉਹ ਜਿਹੜੇ ਲੈਟਰ ਨੇ ਉੱਥੋਂ ਹਾਈ ਕਮਾਂਡ ਵੱਲੋਂ ਐਸਐਸਪੀ ਨੂੰ ਆਏ ਹੋਏ ਨੇ ਡੀਜੀਪੀ ਨੂੰ ਆਏ ਹੋਏ ਨੇ ਸਭ ਨੂੰ ਆਏ ਨੇ ਉਸ ਉਹਦੇ ਵਿੱਚ ਸਭ ਰੋਕਿਆ ਗਿਆ ਸੀ ਠੀਕ ਹੈ ਠੀਕ ਹੈ ਹਾਂ ਜੀ